ਇਹ ਅੱਜ ਅਸੀਂ ਜਿਹੜਾ ਕੱਲ੍ਹ ਬੀਤੇ ਦਿਨ ਹੈਗਾ ਸੀ, ਇਹ ਕੱਲ੍ਹ ਬੀਤੇ ਦਿਨ ਤੇ ਜਿਹੜੇ ਹੈਗੇ ਆ ਇੱਕ ਨਸ਼ਿਆਂ ਦੇ ਖਿਲਾਫ ਜਿਹੜਾ ਕੰਮ ਕਰ ਰਹੇ ਹਾਂ, ਉਸੇ ਤਹਿਤ ਅਸੀਂ ਕੱਲ੍ਹ ਜਿਹਨੂੰ ਕੀ ਕਹਿੰਦੇ ਕਿ ਚਾਰ ਪਰਚੇ ਦਿੱਤੇ ਨੇ ਅਲੱਗ-ਅਲੱਗ, ਜਾਣੀ ਕਿ ਸਾਡੇ ਮੁਲਾਜ਼ਮਾਂ ਨੇ, SHOs ਨੇ। ਉਹ ਚਾਰ ਪਰਚਿਆਂ ਦੇ ਵਿੱਚ ਜਿਹਨੂੰ ਕਹਿੰਦੇ 6 ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ। 1590 ਨਸ਼ੀਲੀਆਂ ਗੋਲੀਆਂ ਜਿਹੜੀਆਂ ਉਹ ਫੜੀਆਂ ਤੇ 60 ਗ੍ਰਾਮ ਤੇ ਤਕਰੀਬਨ 50 ਮਿਲੀਗ੍ਰਾਮ ਜਿਹੜੀ ਹੈ ਹੈਰੋਇਨ ਦਾ ਉਹ ਬਰਾਮਦਗੀ ਕੀਤੀ ਹੈਗੀ ਆ। ਇਹਦੇ 'ਚ ਜਿੱਦਾਂ ਇੱਕ ਆਪਾਂ ਤਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਪਿੰਡ ਚਹਿਲ ਦਾ ਹੀ ਇੱਕ ਬੰਦਾ ਹੈਗਾ ਸੁਖਪਾਲ, ਉਹਦੇ ਕੋਲ 1470 ਗੋਲੀ ਅਸੀਂ ਬਰਾਮਦ ਕੀਤੀ ਹੈਗੀ ਆ। ਇੱਦਾਂ ਹੀ ਸਾਡੇ ਜਿਹੜੇ CIA Faridkot ਹੈਗੇ ਆ, ਉਹਨਾਂ ਨੇ 10 ਗ੍ਰਾਮ ਹੀਰੋਇਨ ਦੀ ਦੋ ਬੰਦਿਆਂ ਤੋਂ ਬਰਾਮਦਗੀ ਕੀਤੀ ਹੈਗੀ ਆ। ਉਹਦੇ 'ਚ ਜੋ ਇੱਕ ਬੰਦਾ ਜਿਹੜਾ ਸਿਕੰਦਰ ਸਿੰਘ ਹੈਗਾ, ਉਹ 'ਤੇ ਪਹਿਲਾਂ ਹੀ ਕਾਫੀ ਪਰਚੇ ਆ, ਤਕਰੀਬਨ ਜੇ ਆਪਾਂ ਕਹਿ ਲਈਏ 5-6 ਪਰਚੇ NDPS ਦੇ ਹੈਗੇ ਨੇ। ਦੋ ਬੰਦਿਆਂ ਸੀ, ਇੱਕ ਬੰਦੇ ਤੇ ਪਹਿਲਾਂ ਹੀ ਉਹਦਾ ਪਾਸਟ ਹੈਗਾ ਜਿਹੜਾ ਪਰਚਿਆਂ ਨਾਲ ਰਿਲੇਟਡ NDPS ਦਾ ਹੀ ਉਹ ਜਾਣੀ ਕਿ ਕੰਮ ਕਰਦਾ ਜ਼ਿਆਦਾ। ਤੇ ਇਹ ਸਾਡੇ ਜਿਹੜੇ CIA incharge Gurlal Singh ਹੋਰੀ ਹੈਗੇ, ਉਹਨਾਂ ਨੇ ਵੀ ਜਾਣੀ ਕਿ ਦੋ ਬੰਦੇ ਫੜੇ ਹੈਗੇ ਆ ਮੋਟਰਸਾਈਕਲ ਤੇ ਸੀ ਜਿਹੜੇ, ਤੇ ਉਹਨਾਂ ਤੇ ਵੀ ਜਾਣੀ ਕਿ ਤਕਰੀਬਨ 50 ਗ੍ਰਾਮ ਤੇ 50 ਹੀ ਮਿਲੀਗ੍ਰਾਮ, ਵੈਸੇ ਤਾਂ 49 ਮਿਲੀਗ੍ਰਾਮ ਹੈਗੀ ਉਹ ਹੈਰੋਇਨ ਬਰਾਮਦ ਹੋਈ ਹੈ ਟੋਟਲ ਦੇ ਵਿੱਚੋਂ। ਦੋ ਬੰਦੇ ਸੀ, ਉਹਨਾਂ ਦੀ ਪਿਛੋਕੜ ਹੈਗੀ ਨਸ਼ਿਆਂ ਨਾਲ, ਉਹ ਜਾਣੀ ਕਿ ਉਹਨਾਂ ਤੇ ਪਹਿਲਾਂ ਵੀ ਪਰਚੇ ਹੈਗੇ ਆ। ਇੱਕ ਦੇ ਤੇ ਸਦਰ ਕੋਟਕਪੂਰੇ ਦਰਜ ਹੈ, ਇੱਕ ਦੇ ਸਿਟੀ ਫਰੀਦਕੋਟ ਵਿਖੇ ਪਰਚਾ ਦਰਜ ਹੈਗਾ। ਸੋ ਕੁੱਲ ਅਸੀਂ ਜਿਹਨੂੰ ਵੀ ਕਹਿੰਦੇ ਆ ਚਾਰ ਮੁਕੱਦਮੇ ਦਰਜ ਕਰਕੇ 6 ਦੋਸ਼ੀ, ਜਿਸ 'ਚ ਤਕਰੀਬਨ 1590 ਗੋਲੀਆਂ ਤੇ 60 ਗ੍ਰਾਮ ਤੇ 49 ਮਿਲੀਗ੍ਰਾਮ ਜਿਹੜੀ ਹੈਗੀ ਆ ਅਸੀਂ ਹੈਰੋਇਨ ਬਰਾਮਦ ਕੀਤੀ ਹੈ। ਇਸੇ ਤਰ੍ਹਾਂ ਜਿਹੜੇ ਪਿਛਲੇ 6 ਮਹੀਨੇ ਦੌਰਾਨ ਜਿਹਨੂੰ ਕਹਿੰਦੇ ਜੇ ਸਾਡੇ ਆਪਣੀ ਕਾਰਗੁਜ਼ਾਰੀ ਦੱਸੀ, ਤਕਰੀਬਨ 132 ਮੁਕੱਦਮੇ ਅਸੀਂ ਜਿਹੜੇ ਹੈਗੇ NDPS ਦੇ ਦਰਜ ਕੀਤੇ, ਜਿਸ 'ਚ 178 ਜਿਹੜੇ ਟੋਟਲ ਨਸ਼ਾ ਤਸਕਰ ਸੀ ਇਨਵੋਲਵ ਸੀ, ਜਿਨ੍ਹਾਂ ਤੇ ਅਸੀਂ ਕਾਰਵਾਈ ਕੀਤੀ।
ਸਰ, ਪਤਾ ਲੱਗ ਸਕਦਾ ਗੋਲੀਆਂ ਕਿੱਥੋਂ ਲਿਆਂਦੀ ਹੈ, ਕਿਸ ਤਰ੍ਹਾਂ ਤੁਸੀਂ ਪਕੜਿਆ ਇਹਨੂੰ?
ਇਹਦੇ ਜੀ ਜਿਹੜੀਆਂ ਹੁਣ ਗੋਲੀਆਂ ਕਿੱਥੋਂ ਲੈ ਕੇ ਆਇਆ, ਹੁਣ ਅੱਜ ਅਸੀਂ ਇਹਨਾਂ ਦਾ ਰਿਮਾਂਡ ਜਿਹੜਾ ਲੈ ਕੇ ਤੇ ਫਿਰ ਇਹਦੇ ਕੋਲ ਪੱਕੀ ਗੱਲ ਪਤਾ ਕਰਾਂਗੇ ਕਿਉਂਕਿ
ਪਕੜ 'ਚ ਕਿਵੇਂ ਆਏ?
ਜਿੱਦਾਂ ਬਰਾਏ ਗਸ਼ਤ, ਜਿੱਦਾਂ ਚੈਕਿੰਗ ਦੇ ਦੌਰਾਨ ਹੀ ਇਹ ਕਾਬੂ ਆ ਗਿਆ ਹੈਗਾ ਜੀ ਸਾਡੇ।
ਹਰ ਵਾਰ ਗ੍ਰਾਮਾਂ ਦੇ ਵਿੱਚ ਹੀ ਹੈਰੋਇਨ ਬਰਾਮਦ ਹੁੰਦੀ ਹੈ ਜਾਂ ਜੋ ਵੀ ਹੈ, ਛੋਟੀਆਂ ਰਿਕਵਰੀਆਂ ਹੋ ਰਹੀਆਂ, ਵੱਡੇ ਮਗਰਮੱਛਾਂ ਤੱਕ ਕਦੋਂ ਪਹੁੰਚੇਗੀ?
ਨਹੀਂ, ਇੱਦਾਂ ਹੈ ਜੀ ਕਿ ਅਸੀਂ ਦੋ ਹਰ ਲੈਵਲ ਤੇ ਕੰਮ ਹੋ ਰਿਹਾ। ਇੱਕ ਤਾਂ ਪੁਆਇੰਟ ਆਫ ਸੇਲ ਤੇ ਵੀ ਕੰਮ ਹੋ ਰਿਹਾ ਵਾ ਜੀ, ਤੇ ਸੈਕੰਡਲੀ ਜਿਹੜੀ ਦੂਸਰੀ ਤੁਸੀਂ ਕਹਿੰਦੇ ਆ ਕਮਰਸ਼ੀਅਲ ਰਿਕਵਰੀ ਜਿਹਨੂੰ ਕਹਿੰਦੇ ਆ, ਹਰ ਇੱਕ ਨਸ਼ੇ ਦੀ ਲਹਿਦਾ ਲਹਿਦਾ ਮਿਕਦਾਰ ਹੈਗੀ ਆ, ਉਹਦੇ ਤੇ ਵੀ ਕੰਮ ਚੱਲ ਰਿਹਾ। ਪਹਿਲਾਂ ਵੀ ਦਿੱਤੇ ਪਿਛਲੇ 6 ਮਹੀਨਿਆਂ 'ਚ, ਉਹਦੇ 'ਚ ਨਸ਼ੇ ਦੇ ਵੀ ਹੈਗੇ ਆ। ਜੋ ਜਿੱਦਾਂ ਸਾਡੇ ਕੋਲ ਕਾਬੂ ਆਉਂਦਾ ਉੱਦਾਂ ਦਾ ਹੀ ਕੰਮ ਜਿਹਨੂੰ ਕੀ ਕਰ ਰਹੇ ਆ, ਰੈਗੂਲਰ ਹੀ ਕਰ ਰਹੇ ਆ। ਕਹਿਣ ਦਾ ਭਾਵ ਇਹ ਨਹੀਂ ਕਿ ਵਿੱਚ ਬ੍ਰੇਕ ਆ।
ਬੈਕ ਫਰੰਟ ਲਿੰਕ ਤੋਂ ਕਿੰਨੇ ਕੁ ਮੁਕੱਦਮੇ ਹੁਣ ਤੱਕ ਹੋਏ?
ਉਹ ਤਾਂ ਡਾਟਾ ਐਸ ਦੀ ਪ੍ਰੈਜ਼ੈਂਟ ਨਹੀਂ ਹੈ, ਬਟ ਬੈਕ ਤੇ ਵੀ ਜਦੋਂ ਕੋਈ ਬੰਦਾ ਫੜ ਲੈਂਦੇ, ਹੁਣ ਜਿੱਦਾਂ ਤੁਸੀਂ ਪੁੱਛਿਆ ਹੈਗਾ ਕਿ 1470 ਗੋਲੀ ਕਿੱਥੋਂ ਆਈ ਹੈ, ਤੇ ਆਬਵੀਅਸਲੀ ਉਹਨੂੰ ਜਦੋਂ ਪੁੱਛਾਂਗੇ, ਉਹਨੂੰ ਦੋਸ਼ੀ ਨਾਮਜ਼ਦ ਕਰਾਂਗੇ ਤੇ ਫਿਰ ਫੜਾਂਗੇ।
ਠੀਕ ਹੈ ਜੀ।